ਸਤਿ ਸ੍ਰੀ ਅਕਾਲ ਵੀਰੋ ਕੀ ਹਾਲ ਹੈ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਗੇ ਅੱਜ ਦੀ ਕਥਾ ਦੇ ਵਿੱਚ ਗਿਆਨੀ ਸੰਤ ਸਿੰਘ ਮਸਕੀਨ ਹਣੀ ਦੱਸਦੇ ਪਏ ਐ ਕਿ ਬੂਤ ਪ੍ਰੇਤ ਕਿਸ ਤਰ੍ਹਾਂ ਬੰਦੇ ਐ ਤੇ ਦੇਵਤੇ ਕਿਸ ਤਰ੍ਹਾਂ ਬੰਦੇ ਐ ਬਹੁਤ ਵਧੀਆ ਕਥਾ ਹੈ ਪਹਿਲਾਂ ਆਪਾਂ ਚੱਲ ਕੇ ਦੇਖ ਲੈਨੇ ਕਥਾ ਤੇ ਉਸ ਤੋਂ ਬਾਅਦ ਕਰਾਂਗੇ ਇਸ ਤੇ ਗੱਲਬਾਤ ਤੇ ਕਥਾ ਸ਼ੁਰੂ ਕਰਨ ਤੋਂ ਪਹਿਲੇ ਸਾਰੇ ਵੀਰਾਂ ਭਰਾਵਾਂ ਅਗੇ ਰਿਕੁਐਸਟ ਹੈ ਸਾਡੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਤੇ ਸ਼ੇਅਰ ਕਰਦੇ ਹੋ ਬੜੇ ਪੁਰਾਣੇ ਸਮੇਂ ਤੋਂ ਕਥਾ ਪਰ ਚੱਲ ਪੈ ਸਨਾਤਨ ਮੱਧੇ ਜਿੱਥੇ ਰਾਮੈਂਦੀ ਕਥਾ ਹੈ ਉੱਥੇ ਹਨੂਮਾਨ ਹੁੰਦੇ ਹੈ ਇਗਦੇ ਬਚਪਨ ਵਿੱਚ ਵੀ ਅਸੀਂ ਸੁਣਦੇ ਹੁੰਦੇ ਸੀ ਰਾਮਲੀਲਾ ਖੇਡਣ ਵਾਲੇ ਵੀ ਐਸਾ ਕਹਿੰਦੇ ਸੀ ਜਿੱਥੇ ਰਾਮੈਂਦੀ ਕਥਾ ਹੋ ਰਹੀ ਹੋਵੇ ਮਹਾਰਾਜ ਪਰਸ਼ੋਤਮ ਸ਼੍ਰੀ ਰਾਮ ਦੀ ਗੱਲ ਹੋ ਰਹੀ ਹੋਵੇ ਉੱਥੇ ਹਨੂਮਾਨ ਹੋਂਗਾ ਉਹਦੀ ਗੱਲ ਸੁਣੇ ਬਿਨਾ ਰਹਿੰਦਾ ਜਿਨ੍ਹਾਂ ਜਿਨ੍ਹਾਂ ਵਿਚਾਰਕਾਂ ਨੇ ਮੇਰੇ ਨਾਲ ਇਸ ਤਰ੍ਹਾਂ ਦੀ ਗੱਲ ਕੀਤੀ ਮੈਂ ਕਿ ਸਿਰਫ ਹਨੂਮਾਨ ਨਾ ਕੋ ਇਹ ਜਾ ਕੋ ਪਵਿੱਤਰ ਰੂਹਾਂ ਹੋਣੀ ਨਾਮ ਭਗਤ ਹੁੰਦੇ ਨੇ ਨਹੀਂ ਤੇ ਇਹ ਤੁਹਾਡੀ ਪੂਰਨ ਤੌਰ ਤੇ ਗਲਤ ਬਿਆਨੀ ਹੋਵੇਗੀ ਇੱਕ ਤੇ ਇਹ ਮੰਨਣਾ ਪਏਗਾ ਕਿ ਹਨੂਮਾਨ ਮੁਕਤ ਨਹੀਂ ਹੋਇਆ ਅਜੇ ਵੀ ਭਟਕਦਾ ਹੈ ਨਹੀਂ ਹੋਇਆ ਜਦ ਕਰੇ ਕਬੂਲ ਕਰੋ ਉਹਦਾ ਸੂਖਸ਼ਮ ਸਰੀਰ ਅਜੇ ਵੀ ਭਟਕ ਰਿਹਾ ਹੈ ਮੁਕਤ ਨਹੀਂ ਹੋਇਆ। ਚਿੰਕੇ ਹਨ ਹનુਮਾਨ ਅਰ ਆਮਦਾ ਭਗਤ ਸੇ ਕਿ ਚਲੋ ਹਰ ਭਗਤ ਨੂੰ ਹਨੂਮਾਨ ਕਹਿ દઈએ ਨੀ ਕੋਈ ਹਰ ਜਨ ਨਹੀਂ ਹਰ ਰਾਮ ਲੇਗਾ। ਹਨੂਮਾਨ ਵਰਗੇ ਤੇ ਹੋਣਗੇ ਇਹ ਕਹਿ ਸਕਦੇ। ਹਨੂਮਾਨ ਤਾਂ ਫਿਰ ਕਬੂਲ ਕਰ ਲਓ ਭਟਕ ਰਿਹਾ ਹੈ ਅਜੇ ਵੀ। ਮੁਕਤ ਨਹੀਂ ਹੋਇਆ। ਹਾਂ ਮੰਨ ਸਕਦੇ ਆ। मर्यादा प्रशोधन श्री राम वाले प्यार करने वाले शुभ दृष्टि रखने वाले अपना ढांचा पूरा पवित्र नहीं कर सकया थोड़ी बहुत मैल रह गई हो मैल थोड़ी बहुत भी है ले भी दरवाजे बंद रहे मैं फिर अर्ज करा दाग दोस मोह चलिया लाए गर गए बैसन ना ही पूरा पवित्र हो गया ਪੂਰਾ ਸ਼ੁੱਧ ਹੋ ਗਿਆ ਪੂਰਾ ਨਿਰਮਲ ਹੋ ਗਿਆ ਤਨ ਦੀ ਮਹਿਲ ਹੈ ਗਲਤੋ ਗਵਾਰ ਸੂਖਸ਼ਮ ਸਰੀਰ ਦੀ ਮਹਿਲ ਹੈ ਗਲਤ ਵਿਚਾਰ ਗਲਤ ਸੋਚਣੀ ਗਲਤ ਸੰਸਕਾਰ ਅੰਦਰ ਬੈਠ ਬੈਹਣ ਹਰ ਗਲਤ ਥਾਂ ਦੇਤੇ ਤੇ ਮੂਤ ਪ੍ਰੇਤ ਹੁੰਦੇ ਨੇ ਕੋਤ ਪ੍ਰੇਤ ਦਾ ਮੁਰਾਦ ਕੁਝ ਵੀ ਨਹੀਂ ਗਲਤ ਸੰਸਕਾਰ ਪਸ਼ੂਆਂ ਦੀ ਤਰ੍ਹਾਂ ਜੋ ਜੀਵੇ ਪਸ਼ੂ ਕਹਿੰਦੇ ਨੇ ਜੋ ਪਾਸ ਦੇ ਤੇ ਬੱਜੇ ਹੋਏ ਨੇ ਜੋ ਪਛੜੇ ਹੋਏ ਨੇ ਜੋ ਪਿੱਛੇ ਨੇ ਤੇ ਭੂਤ ਦੇ ਅਰਥ ਕੀ ਨੇ गुਜ਼ਰਿਆ ਹੋਇਆ ਪਿਛਲਾ ਸਮਾ ਭੂਤ ਕਾਲ ਹੰਤੇ ਮਨੁੱਖ ਕਰੂਤ ਪਸ਼ੂ万 ਬਾਈ ਅੱਜ ਲੋਕੀ ਪਸ਼ੂ万 ਨੂੰ ਤੇ ਕਿੱਛੇ ਛੱਡ ਆਇਓ ਮਨੁੱਖਾਂ ਵਾਲੇ ਕੰਮ ਕਰੋ ਬੰਦਿਆਂ ਵਾਲੇ ਕੰਮ ਕਰੋ ਮਨੁੱਖ ਪਸ਼ੂ万 ਨੂੰ ਤੇ ਪਿੱਛੇ ਛੋੜ ਆਇਆ ਮਨੁੱਖ ਹੋ ਕੇ ਪਸ਼ੂ万 ਵਾਲੇ ਕੰਮ ਕਰ ਰਹੇ ਹੈ ਤੇ ਬਛੜਿਆ ਪਿੱਛੇ ਇਹ ਪਿੱਛੇ ਚੱਲ ਰਹੇ ਇੱਕ ਤਰ੍ਹਾਂ ਦੇ ਸੂਖਸ਼ਮ ਸਰੀਰ ਵੀ ਭਟਕਦੇ ਨੇ ਨਿਰਮਲ ਸਰੀਰ ਵੀ ਭਟਕਦੇ ਨੇ ਮਲੇਨ ਸਰੀਰਾਂ ਨੂੰ ਭੂਤ ਪ੍ਰੇਤ ਕਹਿੰਦੇ ਨੇ ਨਿਰਮਲ ਸਰੀਰਾਂ ਨੂੰ ਦੇਵਤਾ ਕਹਿੰਦੇ ਨੇ ਇਸ ਅਸਥੂਲ ਸਰੀਰ ਵਿੱਚ ਵੀ ਜਿਸ ਦਾ 90 ਫੀਸਦੀ ਸੰਸਕਾਰ ਦਾ ਢਾਂਚਾ ਵਿਖਰ ਹੋ ਗਿਆ ਇਹਨੂੰ ਮਨੁੱਖ ਕਹਿਣਾ ਨਹੀਂ ਚਾਹੀਦਾ ਇਹ ਦੇਵਤਾ ਹੈ ਅਰਿਸ਼ਟ ਇਹ ਰੱਬ ਦੇ ਨੇ ਇਸੇ ਸੋਲ ਸਰੀਰ ਦੇ ਜਿਸ ਮਨੁੱਖ ਦਾ 90 ਫੀਸਦੀ ਦਾਚਾ ਸੰਸਕਾਰਕ ਮੈ ਗਏ ਮਲੇ ਮੈਂ ਇਹਨੂੰ ਵੀ ਮਨੁੱਖ ਨਹੀਂ ਕਹਿਣਾ ਚਾਹੀਦਾ ਕੋਤ ਪ੍ਰੇਤ ਹੈ ਪਸ਼ੂ ਪਸ਼ੂ ਚਲੋ ਹੁਣ ਕਬੀਰ ਤੋਂ ਸੁਣ ਲਓ ਕਬੀਰ ਕਹਿੰਦੇ ਨੇ ਕਬੀਰ ਜੈੰਗਰ ਸਾਧਨਾ ਸੇਵੀ ਹੈ ਹਰ ਕੀ ਸੇਵਾ ਨਾ ਹੈ ਤੈ ਘਰ ਮਰਹਟ ਸਾਰ ਕੇ ਉਹਤ ਬਸੇਤ ਨਾ ਜਿੱਥੇ ਅੰਮ੍ਰਿਤ ਵੇਲੇ ਦਾ ਉਠਣਾ ਨਹੀਂ ਪ੍ਰਭੂ ਦੇ ਨਾਮ ਦਾ ਜਪ ਨਹੀਂ ਸਤ ਸੰਗ ਨਹੀਂ ਕਿ ਕਬੀਰ ਕਹਿੰਦੇ ਉਸ ਘਰ ਨੂੰ ਘਰ ਕਹਿਣ ਦੀ ਕੀ ਲੋੜ ਹੈ ਸ਼ਮਸ਼ਾਨ ਦਾਟ ਹੈ ਤੇ ਰਹਿਣ ਵਾਲਿਆਂ ਨੂੰ ਮਨੁੱਖ ਕਹਿਣ ਦੀ ਕੀ ਲੋੜ ਹੈ ਬਹੁਤ ਪ੍ਰੇਤ ਹੈ ਬਹੁਤ ਪ੍ਰੇਤ ਹੈ ਕਰੇਰ ਜਏ ਘਰ ਸਾਧਨ ਸੇਵੀਏ ਹਰ ਕੀ ਸੇਵਾ ਨਾਏ ਤੇਂ ਘਰ ਮਰਹਟ ਸਾਰ ਕੇ ਭੂਤ ਬਸੇ ਤਨਵਾਹ ਪਤਨੀ ਕਿਤਨੇ ਮਿਲਦੇ ਨੇ ਕਹਿੰਨੇ ਗੈ ਨਹੀਂ ਜਿਵੇਂ ਸਵੇਰੇ ਤੋਂ ਕਲੇਸ਼ ਸ਼ੁਰੂ ਹੁੰਦਾ ਹੈ ਘਰ ਦੇ ਰਾਤ ਤੱਕ ਕਲੇਸ਼ ਹੀ ਚੱਲਦਾ ਕਿਵੇਂ ਜਾਨ ਚੁੜਾਈ ਉਹ ਘਰ ਥੋੜੀ ਹੋਇਆ ਭੂਤ خانہ ਬਣਿਆ ਪਿਆ ਲੋਕਾਂ ਪ੍ਰੇਤਾਂ ਦਾ ਘਰ ਬਣਿਆ ਪਿਆ ਪਤੀ ਭੂਤ ਬਣਿਆ ਪਿਆ ਪਤਨੀ ਭੂਤ ਬਣੀ ਪਈਏ ਬੱਚੇ ਭੂਤ ਬਣੇ ਪੈ ਉਹ ਜੈ ਘਰ ਸਾਧਨਾ ਸੇਵੀ ਹੈ ਹਰ ਕੀ ਸੇਵਾ ਨਾਏ ਤੇ ਘਰ ਮਰਹਟ ਸਾਰ ਕੇ ਊਤ ਬਸੇ تنਮਾਨ ਸੂਖਸ਼ਮ ਸਰੀਰ ਮੈਲਾ ਕਿਸ ਤਰ੍ਹਾਂ ਹੁੰਦਾ ਹੈ ਮੈਲੇ ਕਰਮ ਨਾਲ ਮੈਲੇ ਕਰਮ ਮੈਲੇ ਸੰਸਕਾਰ ਬਣਾ ਲੈਂਦੇ ਨੇ ਸੰਸਕਾਰ ਬਹੁਤ ਮੈਲੇ ਹੁੰਦੇ ਗਏ ਤੋਂ ਦ੍ਰਿਸ਼ਟੀ ਦੋਖ ਹੋ ਜਾਂਦੀ ਹੈ ਦੋਖ ਦ੍ਰਿਸ਼ਟ ਹਰ ਪਾਸੇ ਬੁਰਾਈ ਬੁਰੇ ਦਿਖਾਈ ਦੇਣੇ ਦੋਸ਼ ਈ ਦੋਸ਼ ਦਿਖਾਈ ਦਿੰਦੇ ਨੇ ਸੱਜਣ ਨੇ ਸੰਸਕਾਰਾਂ ਦਾ ਢਾਂਚਾ ਬਹੁਤ ਮੈਲਾ ਹੋ ਗਿਆ ਫਿਰ ਮਨੁੱਖ ਦੀ ਜ਼ਬਾਨ ਤੋਂ ਗਾਲਾਂ ਚਾਰ ਨਿਕਲਦੀਆਂ ਨਾ ਗੱਲ ਇੱਕ ਨਿਕਲਦੀ ਬੋਲ ਹੀ ਬੁਰੇ ਹੁੰਦੇ ਕਠੋਰ ਹੁੰਦੇ ਐਸੇ ਮਨੁੱਖ ਦਾ ਤਾਲ ਨਹੀਂ ਜਿੰਸਿਆਰ ਫੈਸ਼ ਲਿਟਰੇਚਰ ਦੇ ਨਾਲ ਬੈਠੇਗਾ ਸੁਖਮਨੀ ਸਾਹਿਬ ਨਾਲ ਇਸ ਦਾ ਤਾਲ ਮਿਲ ਨਹੀਂ ਬੈਠੇ ਗੁਰਬਾਣੀ ਦੇ ਪਾਠ ਦੇ ਨਾਲ ਨਹੀਂ ਅੱਜ ਜਿਤਨਾ ਫੈਸ਼ ਲਿਟਰੇਚਰ ਸਾਰੀ ਦੁਨੀਆ ਵਿੱਚ ਛਪਿਆ ਗੰਦਾ ਸਾਹਿਬ ਪਹਿਲੇ ਨਹੀਂ ਸੀ ਘਰ-ਘਰ ਵਿੱਚ ਇਹ ਹੀ ਪੜਿਆ ਜਾ ਰਿਹਾ ਹੈ ਹੈਰਾਨੀ ਕਿ ਟੇਬਲ ਤੇ ਇਹ ਹੀ ਫਿਲਮੀ ਮੈਗਜ਼ੀਨ ਮਿਲਣਗੇ ਜਾਂ ਜਿੰਸੀਅਤ ਨਾਲ ਭਰੀਆਂ ਹੋਈਆਂ ਕਹਾਣੀਆਂ ਦੇ ਮੈਗਜ਼ੀਨ ਮਿਲਣਗੇ ਕੌਣ ਪੜਦਾ ਹੈ ਹੁਣ ਕੋਥੀਆਂ ਧਰਮਧਰਮ ਇਸੇ ਵਾਸਤੇ ਮਾਤ ਪਾਤਸ਼ਾਹੀ ਬਾਣੀ ਨੇ ਕਹਿ ਦਿੱਤਾ ਹੈ ਰੰਗ ਦੇ ਛੁਣ ਮਨੁੱਖ ਥੋੜੇ ਨੇ ਬਹੁਤ ਭੂਤ ਪ੍ਰੇਤ ਜਗ। ਅਰ ਅਖੇ ਨਾ ਉੜਾ ਧਾਰਮਿਕ ਮੰਦਰਾਂ ਦੇ ਵਿੱਚ ਵੀ ਹੁਣ ਭਗਤ ਬਹੁਤ ਥੋੜੇ ਨੇ ਭੂਤ ਪ੍ਰੇਤ ਬਹੁਤ ਆ। ਤੁਸੀਂ ਆਪ ਤੋਂ ਦੇਖੀ ਭੂਤ ਪ੍ਰੇਤ ਮੰਦਰਾਂ ਦੇ ਵਿੱਚ ਕਿਵੇਂ ਆਦੇ? ਇਹ ਭੂਤ ਪ੍ਰੇਤ ਮੰਦਰਾਂ ਦੇ ਵਿੱਚ ਚੋਰੀ ਕਰਨ ਲਈ ਆਂਦੇ ਨੇ, ਚਪਲਾ ਚੁਰਾਣ ਲਈ ਆਂਦੇ ਨੇ, ਦੁੱਧੀਆਂ ਚੁਰਾਣ ਲਈ ਆਂਦੇ ਨੇ, ਗੋਲਕ ਦੇ ਆਂਡੇ ਆਂਦੇ ਨੇ। ਔਰ ਬਹੁਨੇ ਆਵੀ ਸਵਾਰਥ ਲਈ ਆਂਦੇ ਨੇ ਗੁਰੂ ਲਈ ਪ੍ਰਭੂ ਲਈ ਨਹੀਂ ਆਉਂਦੇ ਨਹੀਂ ਆਉਂਦੇ ਇਹਦੇ ਨਾਲ ਇਹਨਾਂ ਦਾ ਕੋਈ ਮਤਲਬ ਨਹੀਂ ਹੁਣ ਗੁਰੂ ਵਰਜਨ ਦੇਵ ਜੀ ਮਹਾਰਾਜ ਕਿਸ ਪਾਵਨ ਪਵਿੱਤਰ ਰਾਸ ਦੇ ਰਾਹੀ ਜੋ ਸਮਝਾਉਂਦੇ ਨੇ ਕਿਉਂਕਿ ਸਮਾਪਣੀ ਚਾਲ ਦੇ ਨਾਲ ਚੱਲ ਰਹੀ ਹੈ ਮਹਾਰਾਜ ਕਹਿੰਦੇ ਜਿਹੜੇ ਜਿਹੜੇ ਕਰਮਾਂ ਨਾਲ ਉਹ ਅੰਤਨ ਸਨੇਸ਼ ਸ਼ਰਮਸਾਰ ਆਉਣੇਗਾ ਤੇ ਮਾਰ ਪੜੇਗੀ ਇਹਨਾਂ ਕਰਮਾਂ ਦੇ ਪ੍ਰਤੀ ਸੁਚੇਤ ਹੋ ਜਾ। ਸਾਵਧਾਨ ਹੋ ਜਾ। ਨਾ ਕਰ। ਜਿਸ ਤਰ੍ਹਾਂ ਨਾਲ ਸਤਿਗੁਰੂ ਸਮਝਾਉਂਦੇ ਨੇ ਆਪ ਲੜੀ ਵਾ ਇਸ ਵਿਚਾਰ ਨੂੰ ਸਰਵਨ ਕਰੋ ਤੇ ਫਿਰ ਸਮਾਪਤੀ ਕਰੀਏ। ਇੱਕ ਦਫਾ ਪਿਆਰ ਨਾਲ ਲਾ ਲਓ ਸਤਨਾਮ ਸ੍ਰੀ ਵਾਹਿਗੁਰੂ। ਇਹ ਤੁਨਾ ਸ੍ਰੀਨਾਮ ਅੱਲਾ ਪੰਜਵਾ ਜਿਹੇ ਕਰਨੀ ਉਹ ਸਰਮਿੰਦਾਰ ਇਹ ਹਕਮ ਨੇ ਦਿੱਤ ਬਿਜਿਥ ਕਰਮ ਦੇ ਨਾਲ ਜਿਸ ਕਰਨੇ ਦੇ ਨਾਲ ਆਖਰ ਨੂੰ ਅੰਜਾਮ ਅੰਤ ਨੂੰ ਪ੍ਰਭੂ ਦੇ ਦਰਬਾਰ ਵਿੱਚ ਸ਼ਰਮਸਾਰ ਹਰ ਕੀਤੇ ਕਰਮ ਦਾ ਫਲ ਆਖਰ ਦੁੱਖ ਨਿਕਲਦਾ ਹੈ ਸ਼ਰਮਸਾਰੀ ਨੇ ਉਹੀ ਕੁਛ ਕਰੇ ਜਾ ਰਹੇ ਉਹੀ ਰਹੀ ਉਹੀ ਢੰਗ ਅਪਣਾਇਆ ਹੈ ਹਾਂਜੀ ਸਾਖੁ ਕੀ ਨਿੰਦਾ ਸੰਤ ਕੀ ਨਿੰਦਾ ਸਾਖਤ ਕੀ ਪੂਜਾ ਆਈ ਸੀਟ ਰਹੇ ਬ੍ਰਹਮਤ ਸੰਤ ਨੂੰ ਤੇ ਸਾਰਾ ਦਿਨ ਪੜਦਾ ਰਹਿੰਦਾ ਹੈ ਅਵਤਾਰਾਂ ਦੀ ਤਨਿੰਦਾ ਕਰਦਾ ਰਹਿੰਦਾ ਹੈ ਜਿਨ੍ਹਾਂ ਨੂੰ ਅਸੀਂ ਤਰਕਸ਼ੀਲ ਕਹਿੰਦੇ ਹਨ ਉਹ ਵੀ ਸਾਰਾ ਦਿਨ ਅਵਤਾਰਾਂ ਨੂੰ ਹੀ ਬੰਡੇ ਜਾਂਦੇ ਹਨ ਹਾਲਾਂਕਿ ਕੱਖ ਸਮਝ ਨਹੀਂ ਕੁਝ ਵੀ ਸਮਝ ਨਹੀਂ ਤਰਕ ਕਰੋ ਤੇ ਫਰਕ ਪੈਣਾ ਨਾ ਕਰੋ ਹੰ ਗੇੜੇ ਜਿਹੜੇ ਧਰਮ ਦੇ ਨਾਂ ਤੇ ਪਕੰਢੀ ਨੇ ਤੇ ਪਕੰਢ ਨੂੰ ਪ੍ਰਚਾਰ ਕਰਦੇ ਪੈਣੇ ਉਸ ਤੇ ਤਰਕ ਕਰੋ ਸਰਬ ਸਿਧਾਂਤਾਂ ਤੇ ਕਰਨ ਦੀ ਕੀ ਲੋੜ ਹੈ। ਵਰਤਾਂ ਤੇ ਕਰਨ ਦੀ ਕੀ ਲੋੜ ਹੈ। ਭਗਤ ਫਾੜੀ ਸਮਝ ਤੇ ਨਹੀਂ ਆ ਸਕਦੇ। ਤੇ ਪਰ ਅਵਤਾਰ ਫਾੜੀ ਸਮਝ ਇਸ ਤਰੀਕੇ ਨਾਲ ਨਹੀਂ ਆਣਗੇ। ਇਹ ਤੇ ਸ਼ਰਧਾ ਕਰਕੇ ਸਮਝ ਆਏਗੀ ਬੰਦਾ ਨਹੀਂ ਆਏ। ਪਰ ਸੰਤ ਵੀ ਤੇ ਕਰ ਗਏ ਨੇ ਲਾ। ਤੇ ਸਾਖਤਾਂ ਵੀ ਕਰ ਗਏ ਪੂਜਾ। ਉਹਨਾਂ ਨੂੰ ਸਲਾਮਾਂ ਕਰਦੇ। ਉਹਨਾਂ ਦੀ ਸੰਗਤ ਵਿੱਚ ਬੈਠਦੇ। ਉਹਨਾਂ ਨੂੰ ਮਹਾਨ ਕਹਿੰਦਾ ਹੈ। ਸ਼ਕਤੀ ਦੇ ਬਾਸਕ ਸੰਸਾਰ। ਧਨ ਜ਼ਿਆਦਾ ਹੈ ਪ੍ਰਭਤਾ ਜ਼ਿਆਦਾ ਹੈ ਉਹਨਾਂ ਦੀ ਤੇ ਪੂਜਾ ਕਰਦਾ ਹੈ ਉਹਨਾਂ ਨੂੰ ਸਲਾਮਾ ਕਰਦਾ ਹੈ ਪਰ ਜੇਦੇ ਕੋਲ ਰੱਬ ਦੇ ਗੁਣ ਨੇ ਪ੍ਰਭੂ ਦੇ ਗੁਣ ਨੇ ਉਹਨਾਂ ਦੇ ਨਿੰਦਾ ਕਰਦਾ ਹੈ ਪੈਮਾਨੇ ਮਨੁੱਖ ਦੇ ਮਨੁੱਖ ਨੂੰ ਨਾਪਣ ਦੇ ਬਦਲ ਗਏ ਨੇ ਮਨੁੱਖ ਨੂੰ ਨਾਪਿਆ ਟੋਲਿਆ ਜਾਂਦਾ ਹੈ ਇਹਦੇ ਕੋਲ ਪ੍ਰਭਤਾ ਕਿੰਨੀ ਹੈ ਇਹਦੇ ਕੋਲ ਧਨ ਕਿੰਨਾ ਹੈ ਤੇ ਜੇ ਧਨ ਜ਼ਿਆਦਾ ਹੈ ਪ੍ਰਭਤਾ ਜ਼ਿਆਦਾ ਤੇ ਸਲਾਮ ਕਰਦਾ ਪੂਜਾ ਕਰਦਾ दया ज्यादा है निर्भयता ज्यादा है ज्ञान ज्यादा है प्रेम ज्यादा है समदृष्टि ज्यादा है एक ही मैंने रख दी कुछ भी तो संत की निंदा चल दी है साकत की पूजा चल रही है इस तरह दी फैड़ी रीति चल रही है पर चल रहे तो अपनाई हुई है हाँ माया मोह भूलो अवराहित माया ने ऐसा मोहित किया है ऐसा मुठ लिया है ऐसा ਇਸ ਨੂੰ ਦਬੋਚ ਲਿਆ ਇਹਦੇ ਅਨੁਸਾਰ ਇਹ ਅਧਿਆਤਮਿਕ ਗੁਣ ਜੋ ਹੈ ਉਹ ਲੈ ਲੈ ਤੇ ਗਲਤ ਪਾਸੇ ਚਲਾ ਦਿੰਦਾ ਹੈ ਹਾਂਜੀ ਹੰਦੰਦਾਰੇ ਪਾਨ ਹਰ ਪਾਪ ਰੇ ਇਹ ਹਾ ਤੁਹਾਰੋ ਬੀਤ ਅਸਲ ਵਿੱਚ ਤੇਰੀ ਹਾਲਤ ਕੀ ਹੈ ਜਿਵੇਂ ਜੰਗਲ ਦਾ ਪੱਤਾ ਕਿਤੇ ਕੀ ਵੈਲਿਊ ਹੈ ਕਿਤੇ ਕਿ ਸੰਸਾਰ ਦੇ ਧੱਕੇ ਖਾ ਰੇ ਉਸ ਪੱਤੇ ਦੀ ਕੀ ਬੈਠ ਫਿਰ ਹਰ ਚੰਦਾਰੇ ਆਕਾਸ਼ ਨਗਰੀ ਕਿਤੇ ਕਲਪਨਾ ਹੈ ਉਹ ਇੱਕ ਸੁਪਨ ਮਾਰਦਾ ਹੈ ਇੱਕ ਦਰਖਤ ਦੇ ਪੱਤੇ ਦੀ ਨੇ ਆਈਏ ਕੁਛ ਵੀ ਨਹੀਂ ਅੱਜ ਨਹੀਂ ਤੇ ਕੱਲ ਟੁੱਟ ਜਾਏਗਾ ਸੰਸਾਰ ਦੇ ਦਰਖਤ ਨਾਲੋਂ ਇਹ ਉਦਾਹਰਣ ਗਾਖੜ ਦੇ ਚ ਵੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਦਿੱਤਾ ਹੈ ਪੱਤਰ ਗੁਰਜੈਣ ਝੜਿਅਨ ਨਹਿ ਝੜਿਅਨ ਪੇੜ ਸੰਪਤਾ ਕਾਠਾ ਮੱਲਾ ਪਨਵਾ ਪੱਤਰ ਗੁਰਜੈਣ ਪਤ ਝੜਦੀ ਰੁੱਤ ਦੇ ਪੱਤਾ ਪੇੜ ਨਾਲੋਂ ਗੁਰ ਗਿਆ ಪಥರ ಭೇ ಡಿಯು ಡರ ಭೇ ಡಿಯಂಗ ನಡಿಯಂಗ ಪೇಡ ಸಂಪತ್ತಿಹೋನ ಬ ನಾನಕ ಬಂತ್ ಜನ ಬಾಸರೋ ರೇಣಿ ਮਨੁ ਉਸ ਪੱਤੇ ਨੂੰ ਗੂੜ ਗੂੜ ਤੱਕ ਢਕਾਏਗੀ ਰੇਜ਼ਾ ਰੇਜ਼ਾ ਕਰੇਗੀ ਐ ਮਨੁ ਸਤ ਸੰਗ ਨਾਲੋਂ ਟਿੱਡ ਗਿਆ ਗੁਰੂ ਨਾਲੋਂ ਟਿੱਡ ਗਿਆ ਹੁਣ ਵਾਸ਼ਨਾ ਦੀ ਪਵਨ ਪਤਾ ਨਹੀਂ ਕਿਤਨੇ ਜਨਮਾਂ ਵਿੱਚ ਤੈਨੂੰ ਭਾਰ ਕਰੇਗੀ ਢਕਾਏਗੀ ਤੱਗੇ ਰਹਿਗੀ ਪੱਤਰ ਬੁਰਜੇ ਜੜੀਆਂ ਨੂੰ ਨਾ ਜੜੀਆਂ ਪੀੜ ਸੰਪਦਾ ਨਾਮ ਬੇਹੌਨ ਬਿਕਮਤਾ ਨਾਨਕ ਬਾੰਤ ਜਾਉ ਨਾਸਰੋ ਰੈਣੀ ਵੈਲੀਓ ਕੀ ਹੈ ਤੇਰੀ ਦਰਖਤ ਦੇ ਪੱਤੇ ਦੀ ਤਰ੍ਹਾਂ ਹਰੀ ਚੰਦੌਰੀ ਦੀ ਤਰ੍ਹਾਂ ਪ੍ਰਕਿਰਤਾ ਕੇ ਜਾਇਤ ਮਾਇਆ ਨੇ ਤੈਨੂੰ ਥੱਗ ਲਿਆ ਹੋਦੇ ਮੌਰੈ ਤੈਨੂੰ ਥੱਗਦੇ ਹਾਂ ਕਿ ਰਹਾ ਚੰਗਨ ਲੇਕ ਉਹ ਬਗੀਚਾਉ ਸਤਿਗਰਦ ਗਏ ਭਾਸੀ ਸ੍ਰੀਤ ਜਿਵੇਂ ਫੋਤੇ ਨੂੰ ਚੰਦਨ ਦਾ ਲੇਕ ਟੜੀਏ ਤੇ ਫਿਰ ਉਹ ਮਿੱਟੀ ਦੇ ਢੀਲੇ ਮਨੁੱਖਾ ਤਨ ਮੇਲੇ ਲੇਕਿਨ ਮਨੁੱਖਾ ਤਨ ਮਿਲਦੇ ਆਇਆ ਕਰਤੂਤ ਪਸ਼ੂਆਂ ਦੇ ਪਿੱਟੀ ਸੀ ਲੈ ਚਣਾ ਖੋਤੇ ਦੀ ਤਰ੍ਹਾਂ ਭਾਵੇਂ ਚੰਦਨ ਦਾ ਲੇਪ ਕਰ ਲਈਏ ਕਿਤਨੀਆਂ ਸਿਆਣੀਆਂ ਗੱਲਾਂ ਸੁਣਾ ਦਈਏ ਕਿਤਨੀ ਗੁਰੂ ਦੀ ਬਾਣੀ ਸੁਣਾ ਦਈਏ ਪਰ ਬਿਰਤੀ ਦੇ ਖੋਤਾ ਬਣ ਮਿੱਟੀ ਦੀ ਲੇਟਦਾ ਹੈ ਬਾਉ ਜੀਵਨ ਦੇ ਸਾਰ ਨੂੰ ਨਹੀਂ ਜਾਣਦਾ ਨਹੀਂ ਸਮਝਦਾ ਅੰਮ੍ਰਿਤ ਸੰਗ ਨਾਹੀ ਰੁਚਿਆਵਤ ਬਿਖਾਇ ਖਗੌਰੀ ਪ੍ਰੀਤ ਪ੍ਰਭੂ ਦਾ ਨਾਮ ਅੰਮ੍ਰਿਤ ਹੈ ਇਹਦੇ ਚ ਉਸਦੀ ਰੁਚੀ ਨਹੀਂ ਬਸ ਜ਼ਹਿਰ ਪੀਣ ਦੀ ਰੁਚੀ ਹੈ ਜ਼ਹਿਰ ਪੀਣ ਦੀ ਸ਼ੌਂਕ ਹੈ ਆਨੀ ਪੁੱਤਨ ਸੰਤਿ ਭਲੇ ਸੰਜੋਗੀ ਇਸ ਜੁਗ ਮਾ ਹੈ ਪਾਵੇਤ ਕੁਲੀਕ ਸੰਤ ਜਨਾਂ ਦਾ ਸੰਜੋਗ ਹੀ ਭਲਾ ਸੰਜੋਗ ਹੈ ਤੇ ਉਹਨਾਂ ਦੀ ਸੰਗਤ ਵਿੱਚ ਬੈਠ ਕੇ ਪ੍ਰਭੂ ਦੀ ਕੀਰਤੀ ਕਰਨੀ ਇਹ ਹੀ ਚੰਗੀ ਰੀਤ ਹੈ ਇਹ ਹੀ ਚੰਗੀ ਰਸਮ ਹੈ ਨਾ ਜਾਤ ਅਕਾਰਤ ਜਨਮ ਪਦਾਰਥ ਕਾਚ ਬਾਦਰਾ ਗੀਤ ਜਾਤ ਅਕਾਰਤ ਜਨਮ ਪਦਾਰਥ ਇੱਕ ਪਦਾਰਥ ਮਿਲਿਆ ਜੀਵਨ ਮਹਾਨ ਆਕਾਰ ਜਾ ਰਿਹਾ ਕਾਚ ਬਾਦਰੇ ਜੀਤ ਕੱਚ ਦੇ ਬਦਲੇ ਚ ਜਾ ਰਿਹਾ ਕਲੋਂ ਮੋਤੀਆਂ ਦੇ ਬਦਲੇ ਚ ਜਾਵੇ ਨਹੀਂ ਹੀਰੇ ਦੇ ਬਦਲੇ ਚ ਜਾਵੇ ਨਾਮ ਉਹਦਾ ਹੀਰਾ ਮਿਲ ਗਿਆ ਜੀਵਨ ਚਲਾ ਗਿਆ ਕੋਈ ਗੱਲ ਨਹੀਂ ਜੀਵਨ ਚਲਿਆ ਗਿਆ ਮਿਲਿਆ ਤੇ ਕੱਚੀ ਕੱਚ ਦੇ ਬਦਲੇ ਚ ਲੰਕ ਕਾਚ ਬਾਦਰੇ ਖੱਚ ਬੈਠੀ ਜੀ ਲਿਆ ਗਿਆ ਜੀਵਨ ਦੀ ਬਾਜ਼ੀ ਹਾਰ ਗਿਆ ਮਿਲਿਆ ਕੀ ਹੈ ਕੇਵਲ ਜੋ ਹੈ ਕੱਚ ਇਸਨਾ ਅਜਾਈ ਜੀਵਨ ਦਾ ਆਇਆ ਹਾਂਜੀ ਜਾਣ ਨੂੰ ਜਾਣਨ ਕਿ ਕਿਲਕ ਦੁੱਖ ਭਾਗੇ ਗੁਰ ਗਿਆਨ ਅੰਜੂਨ ਨੇ ਕਰੀਤ ਨੇ ਐਸਾ ਗਿਆਨ ਦਾ ਸੁਣਨਾ ਅੱਖਾਂ ਦੇ ਚਕਾਇਆ ਜਨਮਾਂ ਜਨਮਾਂ ਤਰਾਂ ਦੇ ਦੁੱਖ ਕਲੇਸ਼ ਮਿਟ ਗਏ ਨੇ ਸੰਤਾਪ ਮਿਟ ਗਏ ਬਾਗ ਸੰਗ ਇਹਨ ਦੁੱਖ ਤੇ ਇਨਕਸੇ ਨਾਨਕ ਇੱਕ ਪਰੀਤ ਬਾਗ ਸੰਗ ਤੇ ਜਿੱਥੇ ਬੈਠ ਕੇ ਗੁਰੂ ਦੀ ਸੰਗਤ ਦੇ ਚ ਬੈਠ ਕੇ ਪ੍ਰਭੂ ਦਾ ਪਿਆਰ ਪ੍ਰਾਪਤ ਹੋਇਆ ਉਸ ਦਾ ਸੜਕਾ ਇਹਨਾਂ ਦੁੱਖਾਂ ਤੋਂ ਬਚ ਗਏ ਇਸ ਕਲੇਸ਼ ਤੋਂ ਬਚ ਗਏ ਇਸ ਜ਼ਹਿਰ ਤੋਂ ਬਚ ਗਏ ਮੋਹ ਲगाव ਉਹ ਕਰਨ ਜਿਸ ਨੇ ਅੰਤ ਨੂੰ ਸਿਵਾਏ ਸ਼ਰਮਸਾਰੀ ਦੇ ਹੋਰ ਕੁਝ ਵੀ ਨਹੀਂ ਲੇਕਿਨ ਇਹ ਨਹੀਂ ਸਮਝਣਾ ਜੋ ਕੀਤਾ ਕਰ ਛੜਿਆ ਨਹੀਂ ਕਰ ਕਰ ਕਰਣਾ ਲਿਖ ਲੈ ਜਾ ਜੋ ਕੀਤਾ ਉਹ ਲਿਖਿਆ ਕਰ ਕਰ ਕਰਣਾ ਲਿਖ ਲੈ ਜਾ मन, कर वेखे है, लिखे मन करके जो वेख्या लिखया गया मन करके जो तू सुने लिखया गया मन करके जो तू बोले बोलिया लिखया गया मन करके जो तू पढ़े आ लिखया गया सिर्फ तू पढ़िया नहीं लिखे भी गया तू सिर्फ वेखे ही नहीं है लिखा गया तू सिर्फ सुने ही नहीं है लिखा गया कर, कर करना लिख ले जाओ बोलो गलत वेख्या वेख छ ਵੇਖ ਕੇ ਛੱਡਣਾ ਤੇਰੇ ਵਸਦੀ ਗੱਲ ਨਹੀਂ ਵੇਖ ਕੇ ਲਿਖਿਆ ਜਾਏਗਾ ਕਰਕੇ ਛੱਡਣਾ ਤੇਰੇ ਵਸਦੀ ਗੱਲ ਨਹੀਂ ਕਰਕੇ ਲਿਖਿਆ ਜਾਏਗਾ ਬੋਲ ਕੇ ਛੱਡਣਾ ਤੇਰੇ ਵਸਦੀ ਗੱਲ ਨਹੀਂ ਬੋਲ ਕੇ ਲਿਖਿਆ ਜਾਏਗਾ ਅਨਰਥ ਕੀਤਾ ਅਨਰਥ ਕਰਕੇ ਤੂੰ ਛੱਡ ਨਹੀਂ ਸਕਦਾ ਉਹ ਤੇ ਲਿਖਿਆ ਗਿਆ ਕਰ ਕਰ ਕਰਣਾ ਲਿਖ ਲੈ ਜਾ ਇਸ ਤਰ੍ਹਾਂ ਦੇ ਬੁਰੇ ਲੇਖ ਨਾਲ ਨਹੀਂ ਤੇ ਅੰਤ ਨੂੰ ਸਿਵਾਏ ਸ਼ਰਮਸਾਰੀ ਦੇ ਔਰ ਕੁਝ ਵੀ ਨਹੀਂ ਹੋਵੇਗਾ ਕਿਤਨੇ ਬੋਲ ਪ੍ਰਵਾਨ ਕਰਨੇ ਅੱਜ 2 ਵਜੇ ਤੋਂ ਲੈ ਕੇ 6 ਵਜੇ ਤੱਕ ਘਨੂਪੁਰ ਕਾਲੇ ਬਜ਼ੁਰਗਵਾਰ ਬਾਬਾ ਦਰਸ਼ਨ ਸਿੰਘ ਜੀ ਦਾ ਡੇਰਾ ਜੋ ਹੁਣ ਨਹੀਂ ਰਹੇ ਤੋਂ 3 ਸਾਲਾਂ ਤੋਂ ਵਿਛੋੜਾ ਦੇ ਗਏ ਤੇ ਉਹਨਾਂ ਦੇ ਡੇਰੇ ਦੇ ਬਾਬਾ ਗੁਰਬੇਰ ਸਿੰਘ ਜੀ ਦਾ ਸੰਦੇਸ਼ ਆਇਆ ਹੈ ਗੱਡੀਆਂ ਪਹੁੰਚ ਜਾਣਗੀਆਂ 1 ਵਜੇ ਜਿੰਨਾ ਜਨਾ ਸਜਣਾ ਨੇ ਜਾਣਾ ਵੇ ਉੱਥੇ ਪਹੁੰਚ ਕੇ ਸਤ ਸੰਗ ਦਾ ਅਨੰਦ ਮਾਣ ਤਕਦੇ ਨੇ ਸਾਰੇ ਜੱਥੇ ਉੱਥੇ ਕੀਰਤਨ ਕਰਨ ਦੇ ਦਾਸ ਸੰਗਰ ਚਾਰ ਪੰਜ ਜੱਥੇ ਨੇ ਲੋਕਿੰ ਕਵੀ ਸਜਣ ਨੇ ਵਿਚਾਰਕ ਨੇ ਇਹਨਾਂ ਸਾਰਿਆਂ ਨੇ ਉੱਥੇ ਵਿਚਾਰਾਂ ਸਰਵਣ ਕਰਾਣੀਆਂ ਨੇ ਤੇ ਹੁਣ ਸਿਰਫ 3-4 ਮਿੰਟ ਲਈ ਗਨੀਜੈ ਸਿੰਘ ਜੀ ਸ਼ੋਗਲ ਜੋ ਦੋ ਨਜ਼ਮਾਂ ਹਮੇਸ਼ਾ ਗੰਗੂ ਰਾਮਦਾਸ ਜੀ ਨਾਰਾਇਣ ਦੇ ਦਰਬਾਰ ਦੇ ਚ ਹਰ ਸਾਲ ਤਿਆਰ ਕਰਕੇ ਲੈਂਦੇ ਨੇ ਸੰਤਾਂ ਨੂੰ ਸਰਵਨ ਕਰਾਉਂਦੇ ਨੇ ਇੱਕ ਨਜ਼ਮ ਆਪਨੇ ਪਹਿਲੇ ਸੁਣੀ ਹੈ ਇੱਕ ਹੋਰ ਇਹਨਾਂ ਕੋਲ ਜੋ ਹੈ ਸੁਣ ਲਓ ਤੇ ਅੰਤਰੀਂ ਤੇ ਧਰਮ ਕਵੀ ਨੇ ਇਹਨਾਂ ਦੇ ਅੰਦਰ ਬੜੀਆਂ ਅਨਭਵੀ ਗੱਲਾਂ ਨਿਕਲਦੀਆਂ ਨੇ ਤੋਂ ਇਹ ਸ਼ੇਰ ਆਪ ਇਹਨਾਂ પાસે ਸਰਵਨ ਕਰੋ ਸਮਾਪਤੀ ਇਥੇ ਸਧੇ ਪ੍ਰਵਾਨ ਕਰਨੇ ਵਾਹਿਗੁਰੂ ਅਈ ਦਿੱ ਕਥਾ ਬਹੁਤ ਹੀ ਸ਼ਾਨਦਾਰ ਸੀ ਯਾਨੀ ਸੰਸੀ ਮਸਕੀਨਾ ਨੇ ਬਹੁਤ ਵਧੀਆ ਅੰਦਾਜ਼ ਦੇ ਨਾਲ ਬਿਆਨ ਕੀਤਾ ਉਹ ਸਹੀ ਕਹਿੰਦੇ ਪਏ ਐ ਕਿ ਜਿਹੜੇ ਜਿੰਨ ਬੂਤ ਪ੍ਰੇਤ ਐ ਇਹ ਕਿਸ ਤਰ੍ਹਾਂ ਬੰਦੇ ਐ ਜਾਂ ਜਿਹੜੇ ਦੇਵਤੇ ਅੱਲਾ ਦੇ ਨੇਕ ਬੰਦੇ ਐ ਉਹ ਕਿਸ ਤਰ੍ਹਾਂ ਬੰਦੇ ਐ ਇਹ ਵੀਰੋ ਸਿਰਫ ਤੁਹਾਡੇ ਕਿਰਦਾਰ ਦੇ ਨਾਲ ਐ ਜਿਹੜੇ ਬੰਦੇ ਦੀ ਸੋਚਣੀ 네ਗੇਟਿਵ ਐ ਬੁਰੀ ਐ ਘਟਿਆ ਵੈ ਉਹ ਸਮਵੇ ਲੋਕ ਕੇ ਬੂਤ ਪ੍ਰੇਤ ਜਿੰਨਾ ਵਰਗੇ ਹੀ ਐ ਪਸ਼ੂਆ ਵਰਗੀ ਐ ਪਸ਼ੂਆ ਵਰਗੀ ਜ਼ਿੰਦਗੀ گزارਦਾ ਪਿਆ ਕਿਉਂਕਿ ਉਹਨੇ ਕਦੀ ਵੀ ਕਿਸੇ ਦਾ ਭਲਾ ਨਹੀਂ ਸੋਚਣਾ ਉਹਦੀ ਸੋਚਣੀ ਹਮੇਸ਼ਾ ਹੀ ਬੁਰੀ ਹੋਣੀ ਐ ਉਹਦਾ ਮਕਸਦ ਕਿਸੇ ਦੂਸਰੇ ਨੂੰ ਨੁਕਸਾਨ ਹੀ ਪਹਚਾਉਣਾ ਉਹਦਾ ਮਕਸਦ ਦੂਸਰੇ ਨੂੰ ਤਕਲੀਫ ਹੀ ਦੇਣਾ ਤੇ ਜਿਹੜੇ ਐਂਦੀ ਸੋਚਣੀ ਵਾਲੇ ਹੁੰਦੇ ਆ ਉਹ ਸ਼ੈਤਾਨ ਹੁੰਦੇ ਆ ਉਹ ਜਿਹੜੇ ਜਿੰਨ ਬੂਤ ਪ੍ਰੇਤ ਉਹਨਾਂ ਵਰਗੇ ਹੁੰਦੇ ਆ ਤੇ ਜਿਹੜਾ ਮਨੁੱਖ ਜਾਂ ਇਨਸਾਨ ਅੱਲਾ ਦੇ ਨੇਕ ਬੰਦਿਆਂ ਦੀ ਮਦਦ ਕਰਦਾ ਅੱਲਾ ਦੇ ਨੇਕ ਬੰਦਿਆਂ ਵਰਗੀ ਜ਼ਿੰਦਗੀ گزارਦਾ ਉਹਨਾਂ ਦੀ ਮਹਿਫਲ 'ਚ ਬਹਿੰਦਾ ਤੇ ਉਹਨਾਂ ਦੀ ਤਰ੍ਹਾਂ ਜ਼ਿੰਦਗੀ گزارਣ ਦੀ ਕੋਸ਼ਿਸ਼ ਕਰਦਾ ਇਨਸਾਨੀਅਤ ਦਾ ਭਲਾ ਕਰਦਾ ਭਟਕਿਆ ਨੂੰ ਰਾਹ ਦਿਖਾਉਂਦਾ ਦੂਸਰਿਆਂ ਵਾਸਤੇ ਸਾਨੀਆਂ ਪੈਦਾ ਕਰਦਾ ਉਹ ਸਮੇਂ ਲੋਕ ਬੰਦਾ ਅੱਲਾ ਦਾ ਨੇਕ ਬੰਦਾ ਉਹਨੂੰ ਵਲੀ ਅੱਲਾ ਕਹਿੰਦੇ ਐ ਕਿ ਉਹਦਾ ਮਕਸਦ ਦੂਸਰਿਆਂ ਦਾ ਭਲਾ ਕਰਨਾ ਦੂਸਰਿਆਂ ਵਾਸਤੇ ਰਾਹਤ ਦਾ ਸਮਾਨ ਪੈਦਾ ਕਰਨਾ ਜਿਹੜੇ ਐਂਦੇ ਨੇਕ ਬੰਦੇ ਹੁੰਦੇ ਜਾਂ ਮਨੁੱਖ ਹੁੰਦੇ ਆ ਉਹ ਬਲੀ ਉੱਲਾ ਬੰਦੇ ਆ ਉਹ ਦੇਵਤੇ ਬੰਦੇ ਨੇਕ ਇਨਸਾਨ ਜਿਹੜੇ ਹੁੰਦੇ ਉਹ ਇੰਜ ਦੇ ਦੇਵਤੇ ਜਾਂ ਬਲੀ ਉੱਲਾ ਬਣ ਜਾਂਦੇ ਆ ਤੇ ਜਿਹੜੇ ਬੁਰੇ ਕਰਤਾਰ ਤੇ ਬੁੜੀ ਸੋਚ ਨਹੀਂ ਦੇ ਮਾਲਕ ਹੁੰਦੇ ਆ ਉਹ ਬੂਤ ਪ੍ਰੇਤ ਜਿੰਨ ਬਣ ਜਾਂਦੇ ਆ ਬਹੁਤ ਵਧੀਆ ਅੰਦਾਜ਼ ਦੇ ਨਾਲ ਗਾਨੀ ਸੰਸੀ ਮਸਕੀਰਾਂ ਨੇ ਦੱਸਿਆ ਬਾਕੀ ਵੀਰੋ ਤੁਹਾਨੂੰ ਕਥਾ ਕਿਸ ਤਰ੍ਹਾਂ ਦੀ ਲੱਗੀ ਹੈ ਕਮੈਂਟਸ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ ਆਪਣਾ ਰਖੋ ਧਿਆਨ ਸਰਾ ਖਿਆਲ ਰੱਬ ਰੱਖਾ